ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਚਨਾ ਬੀਬੀ ਵਾਲਾ। ਸਾਡੇ ਭਾਈ ਦੇਸੇ ਪਿੰਡ 'ਚ ਟੂਰਨਾਮੈਂਟ ਸੀਗੇ ਤੇ ਉੱਥੇ ਜਾ ਕੇ ਅਸੀਂ ਟਰੈਕਟਰਾਂ ਦੀ ਵੀਡੀਓ ਬਣਾ ਕੇ ਲੈ ਕੇ ਆਏ ਸੀ। ਟਰਾਲੀਆਂ ਦਾ ਮੁਕਾਬਲਾ ਹੁੰਦਾ ਸੀਗਾ ਤੇ ਉੱਥੇ ਜਾ ਕੇ ਜਦੋਂ ਅਸੀਂ ਵੀਡੀਓ ਬਣਾ ਕੇ ਲੈ ਕੇ ਆਏ ਤਾਂ ਤੁਸੀਂ ਕਮੈਂਟ ਕਰਕੇ ਇਹ ਦੱਸੋ ਵੀ ਤੁਹਾਡਾ ਫੇਵਰੇਟ ਟਰੈਕਟਰ ਕਿਹੜਾ ਹੈਗਾ। ਤੇ ਉਹਨਾਂ ਨੇ ਟਾਈਮ ਦਿੱਤਾ ਹੋਇਆ ਸੀਗਾ ਜੀ ਤਿੰਨ ਮਿੰਟਾਂ ਦਾ, ਤੇ ਆਹ ਜਿਹੜਾ ਤੁਸੀਂ ਸਕਰੀਨ ਤੇ ਟਰੈਕਟਰ ਵੇਖ ਰਹੇ ਹੋ, ਦੋ ਮਿੰਟਾਂ 'ਚ ਤੇ ਵੀਹ ਸਕਿੰਟਾਂ 'ਚ ਇਹ ਬੰਦੇ ਨੇ ਟਰੈਕਟਰ ਮਤਲਬ ਕਿ ਟਰਾਲੀ ਭਰੀ ਹੋਈ ਮਿੱਟੀ ਦੀ ਚਾਰ ਸਵੇਰੇ ਦੀ ਗੇੜਾ ਲਾ ਕੇ ਇਹਨੇ ਜਿੱਤ ਹਾਸਲ ਕੀਤੀ ਹੈ। ਮੈਂ ਇਸ ਵੀਰ ਦਾ ਵੀ ਧੰਨਵਾਦ ਕਰਦਾ ਜਿਹਦੀ ਜਿੱਤ ਪ੍ਰਾਪਤ ਹੋਈ ਹੈ। ਇਹਨਾਂ ਨੂੰ ਪ੍ਰਮਾਤਮਾ ਦਿਨ ਦੁੱਗਣਾ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਬਹੁਤ ਬਹੁਤ ਮਿਹਰਬਾਨੀ ਇਹਨਾਂ ਵੀਰਾਂ ਨੂੰ ਮੇਰੇ ਵੱਲੋਂ ਕੰਗ੍ਰੈਚੁਲੇਸ਼ਨ।
ਰਿਸ਼ਤੇਦਾਰ ਜੇ ਖੜੇ, ਮੈਂ ਇਧਰੋਂ ਭੱਠੀ ਚੱਕ ਲਈ, ਮੈਂ ਕਿਹਾ ਆਹੀ ਆ ਓਏ ਆਪਣੀ ਲਾਲ ਰੰਗ ਲੱਗਿਆ ਹੋਇਆ ਮੇਰੇ ਕੰਨ ਕਰਿਆ, ਕਿਸੇ ਨੂੰ ਦੱਸਦਾ ਦੇ ਦੱਸਦਾ ਲੋਟ ਲੋਟ। ਮੈਂ ਕਿਹਾ ਤੂੰ ਕੁੱਟ ਪਵਾਏਗਾ ਇੱਥੇ ਕਿਉਂ ਕਹੀ ਜਾਂਦਾ ਚੱਕ ਉਹਨਾਂ ਨੂੰ ਨਹੀਂ ਪਤਾ ਲੱਗਾ ਭੱਠੀ ਕੌਣ ਲੈ ਗਿਆ।
ਬਣ ਗਿਆ।
ਓਏ ਤਿੰਨ ਕਿੱਲੇ ਦੇ ਹੁੱਕ ਜੋ ਓਏ।
ਆ ਸੀ ਇਧਰੋਂ ਲੈ ਲਾ ਤੂੰ ਕਿਹੜੀ ਲੈਣੀ ਆ?
ਇੱਕ ਕਿੱਲੀ ਦੇ ਮੇਰੀ।
ਆਹ ਕਿੱਲੀ ਕਿਹੜੀ ਲਏਗਾ? ਕਿੰਨੀ ਦਾ ਚਾਹੀਦੀ ਹੈ ਓਏ ਹੈਲੋ, ਪੰਤਾਲੀ ਕਿਲੋ ਦੀ ਆ ਇਹ।
ਆਪਣੀ ਕਿੱਲੀ ਓਏ।
ਵਧੀਆ ਵੇਟ ਦਾ।
ਆ ਲੋ ਚੱਕੋ। ਪ੍ਰਦੀਪ ਕਿੱਧਰ ਗਿਆ?
ਪ੍ਰਦੀਪ ਕਿੱਥੇ ਚੱਕੂ? ਚੱਕ ਕੇ ਪਾ ਲੈ ਹੋਈ ਜਾਂਦਾ ਲੈ ਵਾ
ਟਰੈਕਟਰੀ ਹੋਰ ਲੈ
ਚੱਲੀ ਜਾਣੇ ਕੋਈ ਨਹੀਂ ਤਾਂ ਬਹੁਤ ਨਿੱਕਰ।
ਇਹਦਾ ਦੇਖਾ ਮੈਂ ਨਹੀਂ ਇੱਥੇ ਕੀ ਹੈ? ਕਿਹੜਾ ਲਾਤਾ ਓਏ? ਲਾਹ ਨਹੀਂ ਟਰਾਲੀ ਤੋਂ ਜਮਦੂ ਤੂੰ ਓਏ।
ਆਏ ਲੋਟਾ ਖੁੱਲਾ, ਮੈਂ ਖੁੱਲਾ ਹੀ ਮਿਲਣਾ। ਬਸ ਠੀਕ ਹੈ।
ਰੇਣੇ ਵਾਲੇ ਨੇ ਉਹ ਚਾਟ ਲਿਖਿਆ ਹੋਇਆ ਮਗਰ ਉਹਦੇ।
ਜਾਟ ਕਹਾਂ ਟਰਾਲੀ ਚ ਆਏ ਨੇ।
ਉਹ ਪਚਵੰਜਾ ਲਿਆਏ ਉਹ ਜਮਦੂਤ। ਉਹ ਤਾਂ ਉਹ
ਆ ਨਹੀਂ ਚੰਗਾ। ਕਿੰਨੀਆਂ ਓਏ?
ਬਾਈ ਇੱਕ ਇੱਕ ਵਾਰ ਕੋਈ ਬਾਈ।
ਦੂਰ ਕੱਢ ਤੋਂ ਯਾਰ। ਬਾਈ ਤੇ ਤੀਹ ਰੱਖੋਗੇ
ਉਹ ਦੂਰੋਂ ਦੂਰੋਂ ਟਰੈਕਟਰ।
ਇੱਕ ਬਾਈ ਉਹ ਅਨਾਉਂਸਮੈਂਟ ਪਹਿਲਾਂ ਕਰਾ ਦਿਓ ਵੀ ਜਿਹਦਾ ਟਰੈਕਟਰ ਦਾ weight ਵੱਧ ਹੋਇਆ ਉਹ ਸਕ੍ਰੈਚ ਹੋਊ, ਦੁਬਾਰੇ ਘਟਾ ਕੇ ਆਊ, ਨਹੀਂ ਆਉਂਦਾ।
ਪਮਾ ਨਾਮ ਚ ਆ ਇੱਥੇ ਕਰ ਬੋਲ ਲੈ ਸ਼ੇਰ ਬੋਲ, ਤੇਰਾ ਲੈ ਹੋਈ ਜਾਂਦਾ ਆਇਆ ਕਰ।
ਟਾਇਰ ਵੀ ਲੈਵਲ ਚ ਹੁਣ ਨਾ ਇੱਥੇ ਆ ਕੇ ਅਗਲਾ ਮਾੜਾ ਜਿਹਾ ਦੱਬ ਕੇ ਝੂਟਾ ਜਿਹਾ ਮਾਰਿਆ ਜਾਂ ਨੀਂਦ ਉੱਚੀ ਕਰਨੀ ਆ ਤਾਂ ਡੂੰਘਾ ਹੋ ਜਾਂਦਾ।
ਇੱਥੇ ਤਾਂ ਸ਼ਰੀਰ ਹੀ ਚੱਲਣਗੇ ਟਰੈਕਟਰ।
ਆਇਆ
ਓਏ ਓਏ ਅਜੇ ਉਹੀ ਡਰਾਈ ਜਾਂਦਾ ਰੇਸਾਂ ਖੜੇ ਕਰਤਾ ਜੀ। ਉਹ ਭੈਣ ਦਾ ਯਾਰ ਮੈਨੂੰ ਇਹ ਕਹਿੰਦੇ
ਸਟਾਰ ਬੰਨ ਦੇ ਉਹ ਸਵਰਾਜ।
ਓਏ ਚੌਕਾ ਆਇਆ ਚੱਕੇਗਾ।
ਉਹ ਲਈ ਆਪਣੇ ਲੈ ਜੂ ਹੁਣ ਉਹ।
ਲਾਈਵ ਚੱਲਣ ਦੇ, ਲਾਈਵ ਚੰਗਾ। ਤੇਰੇ ਕੋਲ ਕਿਹੜਾ ਰੰਗ ਆ ਓਏ?
ਆ ਗਈ ਬਾਜ। ਇੱਕ ਤਾਂ ਬਾਈ ਟਰੈਕਟਰ ਵੀ ਰਹਿਣ ਨੂੰ ਬੇਨਤੀ ਹੈ ਵੀ ਕੋਈ ਵੀ ਟਰੈਕ ਟਰੈਕਟਰ ਨਾ ਲੈ ਕੇ ਆਓ। ਇੱਕ ਜਿੱਥੋਂ ਦੀ ਟਰੈਕਟਰ ਦੇ ਲੀਹੇ ਬਣੇ ਹੋਏ ਆ, ਟਰੈਕਟਰ ਉੱਥੋਂ ਦੀ ਟਪਾਓ।
ਭੱਠੀ ਘਟਦੀ ਆ ਇੱਕ।
ਆ ਇੰਚੀ ਟੇਪ ਨਾਲ ਮਿਲਦਾ ਬਾਈ ਪਹਿਲਾਂ।
ਉਹ ਇੱਥੇ ਇੱਟ ਕੱਢੋ ਆਪਾਂ।
ਪਹਿਲਾਂ ਮਿਲਦਾ। ਉਹ ਪਈ ਆ ਗੱਡੀ, ਉੱਥੇ ਲੈ ਜਾਣੀ ਮੈਂ ਉੱਥੇ ਲੈ ਕੇ ਚੱਲਦੇ ਆ।
ਪਈ ਆ।
ਹੁਣ ਵੀਹ ਇੰਚ ਤੇ ਕਰੋ ਪੂਰੀ ਓਏ।
ਹੋ ਜੂਗੀ ਬਸ ਥੱਲੇ ਲੈ ਲੈ ਕੇ
ਪਹਿਲਾਂ ਲਾ ਕੇ ਤਾਂ ਦੇਖ ਲਾ, ਲਾਵੇ ਆਉਂਦੇ ਵੀ ਆ ਉਹ।
ਆਉਣਗੇ ਸਰਾਖ ਤਾਂ
ਟੇਡੇ ਪਾਵਾਂਗੇ।
ਕੰਮ ਓਕੇ ਇਹਦਾ?
ਨੇ ਟਰੈਕ ਤੇ ਕਢਾ ਲਿਆ
ਕੰਮ ਤਾਂ ਓਕੇ ਆ।
ਓਕੇ।
ਉਹ ਨਵੇਂ ਨਵੇਂ ਕਾਹਦੇ ਨਾਲ?
ਓਏ ਆਉਂਦੇ ਨਹੀਂ ਬਾਈ ਓਏ।
ਲਾ ਹੁਣ ਦੁਬਾਰੇ ਝਾੜ ਉਹਨੂੰ ਹੈ ਆ ਜਾ।
ਇਹਨੂੰ ਆਪਣੇ ਹਾਲ ਚ ਪਾ, ਉਹਦੇ ਨਾਲ ਲਾ ਗੇੜਾ ਯਾਰ।
ਕਾਹਨੂੰ ਯਾਰ, ਉਹ ਤਾਂ ਖੇਡਦਾ ਨਹੀਂ ਵਿਚਾਰਾ।
ਓਏ ਉਹਦੇ ਵਾਲੀ ਹੁੱਕ ਦੇਖ ਲੈ ਵੀਰੇ।
ਜੌਂਡੀਅਰ ਵਾਲੀ ਹੁੱਕ ਆ ਜੀ ਉਹਦੇ।
ਉਹ ਜੌਂਡੀਅਰ ਵਾਲੇ ਉਹ ਖੜਾ ਜੌਂਡੀਅਰ, ਉਹਦੀ ਕੱਢ ਲਿਆ ਹੁੱਕ।
ਐ ਕੰਨਾਂ ਵਾਲੀ ਆ ਰਾਜ ਜਿਹਦੇ ਐ ਚਾਬੀ ਦੀ ਮਾੜੀ।
ਟਰਾਲੇ ਦੀ ਹੁੱਕ ਹੀ ਕਿਵੇਂ ਕਰਤੀ ਯਾਰ?
ਟਰਾਲੇ ਦੀ
ਹੁੱਕ ਪਾ ਕੇ ਦੇ
ਜਿੱਥੇ ਜਨਰੇਟਰ ਪਿਆ, ਜਨਰੇਟਰ ਦੇ ਨਾਲ
ਪ੍ਰਦੀਪ ਆ ਚੱਲੀਏ।
ਉਹਨੇ ਲਾਉਣਾ ਨਹੀਂ ਕਿਹੜਾ ਨਹੀਂ ਪਾ ਲੈਂਦੇ।
ਕਿਹਨੇ ਲਾ ਨੂੰ ਗੇੜਾ ਲਾਉਣ ਨੂੰ ਕੀ ਹੁੰਦਾ
ਹੈਗੀ ਓਏ? ਹੈਗੀ ਤਾਂ ਹੈਗੀ ਆ, ਸਵਰਾਜ ਵਾਲੀ ਹੁੱਕ ਦਿੰਦਾ ਨਹੀਂ।
ਨਹੀਂ ਲਾਉਂਦਾ ਭੈਣ ਦੇ ਯਾਰੋ।
ਉਹ ਲਾ ਦੂ।
ਆ ਤੇਰੇ ਵਾਲੀ ਆਪ ਨਾ ਫੜੋ ਨਾ
ਤੂੰ ਆਪਾਂ ਤਾਂ ਸ਼ੌਂਕੀਆ ਗੱਡੀ ਦੇ ਨਾ ਦੇ ਦੇ, ਕੁਛ ਨਹੀਂ ਹੁੰਦਾ।
ਹਾਂ ਕੱਢ ਕੇ ਸੁੱਟ ਗਈ।
ਬੇਇੱਜ਼ਤੀ ਕਰਾਉਣੀ ਆ, ਇੱਥੇ ਤਾਂ ਆਪਦਾ ਹੱਥ ਹੁੰਦੀ ਆ।
ਨੇਰੇ ਚ ਲਾਵਾਂਗੇ।
ਨੇਰੇ ਚ ਲਾਵਾਂਗੇ, ਨੇਰੇ ਚ।
ਫੀਤਾ ਕਿਹਦੇ ਕੋਲੇ ਆ?
ਤੇਰੇ ਕੋਲ ਹੀ।
ਮੈਨੂੰ ਫੜਾ ਯਾਰ, ਤੂੰ ਕਿੱਥੇ ਹੋ?
ਮੇਰੇ ਕੋਲ ਨਹੀਂ।
ਕਾਲੇ ਦੀ ਹੁੱਕ ਵਾਲੀ ਜ਼ਿੰਮੇਵਾਰੀ ਕਾਲੇ ਦੀ ਲਾ ਦੇ।
ਹਾਂ ਇਹ ਪੱਕੀ ਡੰਡੀ
ਬਾਈ ਨੂੰ ਭੈਣ ਦੇ ਗੱਲਾਂ ਦੇਖ ਕਰਦੇ ਇੱਥੇ ਕੋਈ ਸੁਣਦਾ ਤਾਂ ਹੈ ਨਹੀਂ ਕਿਸੇ ਦੀ। ਤੁਹਾਡਾ ਮਨ ਨਾਲ ਅੱਧ ਵਜਾਲੇ ਹੋਊਗਾ।
ਇਹ ਵੀ ਚਲਾਵਾਂਗੇ।
ਹੋਰ ਕੋਈ ਕਰ ਲੋ ਕੰਮ ਭਾਵੇਂ ਉਹ ਚਲਾ ਲਓ, ਰਾਤ ਨੂੰ ਬਾਰਾਂ ਇੱਕ ਵੱਜ ਜੂਗਾ।
ਇਹ ਖਿੱਚਦਾ
ਚਲਾਉਂਦੇ ਨਹੀਂ ਯਾਰ ਹੁਣ ਮੈਂ।
ਉਹ ਲੀਲੇ ਕਹਿੰਦੇ ਕਹੀ ਜਾਂਦਾ ਸਾਡਾ ਟਰੈਕਟਰ ਪਵਾਓ।
ਬੋਲਾ ਤਾਂ ਪਾ ਲਓ ਹੁੱਕਾ।
ਬੋਲਾਂ ਉਹਨਾਂ ਨੂੰ।
ਹਾਲ ਮਾਰ ਦਿੰਦੇ ਫਿਰ ਮੈਨੂੰ।
ਮਾਰ ਕੇ ਆ।
ਦੋਨਾਂ ਦੋਨਾਂ ਨਾਲ
ਹੁਣ ਹਲ ਮਾਰਨੇ ਆ, ਇੱਕ ਵਾਰੀ ਟਿਕਾਈ ਨਾ ਮਾਰ।
ਸਾਰੇ
ਠੀਕ ਆ, ਐਦੂ ਬਾਅਦ ਤੂੰ ਹਲਾਣਾ ਤੂੰ ਕੰਮ ਨੂੰ ਵਿੱਚ।
ਓਏ ਪ੍ਰਦੀਪ ਆ ਨੀਲੇ ਨੂੰ ਚਾਬੀ ਫੜਾ
ਹਾਂ ਫੇਰ
ਉਹਨੂੰ ਉਦੋਂ ਲਿਫਟ ਬੰਨ ਕੇ ਕਹਿ ਦੇ ਵਿਚਾਰੇ ਨੂੰ, ਆਪਾਂ ਯਾਰ ਕਿਸੇ ਨਾ ਕਿਸੇ ਦਰਿਆਤ ਕਰਨੀ।
ਕੇਰਾ ਮਾਰਦੀ ਹਾਲ।
ਠੀਕ ਆ, ਕੇਰਾ ਫੋਰ ਬਾਈ ਫੋਰ ਨਾ ਮਾਰਿਆ।
ਕੇਰਾ ਫੁੱਲ ਡੂੰਘੇ
ਨਾ ਫੋਰ ਬਾਈ ਫੋਰ ਨਾ।
ਇਧਰ ਮਾਰ ਕੇ ਮਾਰਿਆ। ਮੈਂ ਕਹਤਾ ਜਦੋਂ ਨਹੀਂ ਉਹ ਮਾਰਿਆ
ਕਿੰਨਾ ਕਿਹਦੇ ਨਾਲ?
ਉਸ ਨੇ ਮਾਰਨਾ ਤੇ ਫਿਰ।
ਓਏ ਉਹਦੇ ਨਾਲ ਹੀ ਮਾਰਾਂਗੇ।
ਓਏ ਆਹ ਇਹਦੇ ਉਹ ਜੰਦਰਾ ਪਾ ਕੇ ਉਹ ਤਾਂ ਖਿੱਚ ਦੋ।
ਉਹ ਲੈ ਤੁਹਾਡੇ ਤੇ ਲੈ ਕੇ ਖੜ ਦੇਣਾ, ਉਧਰ ਪਾ ਜਾ ਸਾਡੀ ਤੂੰ ਕੋਈ ਚੂਲੀ
ਕੋਈ ਪਰਸਨਲ ਗੱਲ ਹੁੰਦੀ ਆ।
ਆ ਕਰਕੇ ਨਾ ਥੱਲੇ।
ਉਹ ਹੋਰ ਉਹ ਟਰੈਕਟਰ ਉਹਨੇ ਮਾਰੇ ਡੇਕ ਚ ਉਹਨੇ ਤਾਰੂ ਨੇ ਲੈ ਕੇ ਆਉਂਦਾ ਸੀ ਐਂਟਰੀ ਆ।
ਕੀ ਓਏ, ਹਾਂ, ਉਹ ਦੱਸਦੇ ਸੀ, ਕਹਿੰਦੇ ਯਾਰ ਉਹ ਪੜਾਕਾ ਪੈ ਗਿਆ ਪੂਰੇ ਦਾ, ਬਾਅਦ ਚ ਪਿਆ ਪੜਾਕਾ ਨਹੀਂ
ਡੇਕ ਚ ਮਾਰਿਆ। ਪੜਾਕਾ ਨਾ ਟਾਇਰ ਪੂਰੀ ਪੱਟਾ ਕੱਲਾ
ਮੂੰਹ ਟਾਇਰ ਮਾੜਾ ਹੋਣਾ, ਟਾਇਰ ਮਾੜਾ ਭੱਜਿਆ ਬਾਈ ਸਪੀਡ ਤੇ ਟਰੈਕਟਰ
ਸਪੀਡ ਤੇ ਸੀ ਉਹਨੇ ਜਦੋਂ ਭੱਜਿਆ। ਇਹ ਮਸ਼ੀਨ ਲਈ ਆਉਂਦੇ ਜੋ ਆਲੂ ਵਾਲੀ।
ਹਾਂ, ਇੱਕ ਮਗਰ ਸੰਦ ਸੀਗਾ, ਫਿਰ ਭਾਉਂਗਾ ਟਰੈਕਟਰ।
ਠੀਕ ਆ।
ਹੈਲੋ
ਹੈਲੋ ਹੈਲੋ ਬਾਈ, ਜਿੰਨੇ ਵੀ ਇੱਥੇ ਟਰੈਕਟਰ ਵੀ ਟਰੈਕਟਰ ਟਰੈਕਟਰ ਆਏ ਆ ਬਾਈ, ਸਾਰਿਆਂ ਨੂੰ ਬੇਨਤੀ ਹੈ ਵੀ ਆਪਣੀ ਐਂਟਰੀ ਫੀਸ ਤੇ ਟਰਾਲੀ ਜਮ੍ਹਾਂ ਕਰਾਓ। ਬਹੁਤ ਦੂਰੋਂ ਦੂਰੋਂ ਟਰੈਕਟਰ ਆ ਰਹੇ ਆ। ਹੈਲੋ। ਹੈਲੋ।
ਬੱਚਾ ਉਹ ਮਾਰਿਆ ਟਰਾਲੀ ਦੇ ਬੈਟ ਟਾਇਰ ਤਾਂ ਵੇਖ ਕੇ ਵੇਖਦੇ ਆ ਬੜੀ ਪਾਇਆ।
Hello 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 hello.
ਓਏ ਉਹ ਨਾਟਕਾਂ ਪਾਸੇ ਕਰ ਭਾਈ।
ਹੋਰ ਹਾਂ, ਉਹ ਤਾਂ ਠੀਕ ਹੈ, ਉਹ ਤਾਂ ਠੀਕ ਹੈ, ਉੱਥੋਂ ਰਸਤਾ ਹੈ ਨਹੀਂ।
ਉੱਥੇ ਹੋ ਕੇ ਖੜਨਾ ਪਰੇ
ਖਾਲੀ ਤੋਂ ਤਾਂ ਤੁਰਿਆ ਨਹੀਂ ਜਾਂਦਾ, ਟਰੈਲੀ ਸੁਆਹ ਖਿੱਚੂਗਾ ਇਹ। ਮੈਨੂੰ ਤਾਂ ਯਾਰ ਏਸੀ ਦੀ ਭੇਤ ਨਹੀਂ ਆਉਂਦਾ ਯਾਰ। ਕੀੜੀ ਦੀ ਤੋਰ ਤੁਰਦਾ ਜਮਾ। ਇਹਦਾ ਅੱਗੇ ਹੀ ਬਥੇਰਾ ਬੋਲਾ ਸੀ, ਇਹਨੂੰ ਹੋਰ ਬੋਲਾ ਕਰੀ ਜਾਂਦਾ। ਦੱਬ ਕੇ ਬਾਹਰ ਰੱਜ ਕੇ ਖਾ।
ਪੰਦਰਾਂ ਵਾਲੇ ਵੀ ਲੈਂਦਾ ਵੀ ਇੰਨੇ ਪੈਸੇ ਲਾਏ।
ਆਹ ਵਾਲਾ ਵੱਡੀ ਕਰ ਲੈਨੇ ਆ।
ਪੂਰੇ ਹੋ ਕੇ ਬੰਦੇ ਦਾ ਫੋਟੋ ਕਰ ਲੈ, ਸਪੀਕਰ
ਨਹੀਂ ਕਿੱਥੋਂ ਦੇ ਬਣੇ ਇਹ?
ਅੰਦਰ ਤਾਂ ਲੈਣ, ਅੰਦਰ ਤਾਂ ਲੈਣ ਪਵਾ ਦੇ।
ਓਏ ਬੱਸ ਅਰੇ ਕੱਟੇ ਨੂੰ ਹੁਣ।
ਸੌ ਬਾਤ ਵਾਲਾ ਬਈ, ਸੌ ਬਾਤ ਤੇ ਹੋ ਜਾਏ। ਬੋਲਤਾ ਬੋਲਤਾ ਬਾਜ ਆਉਂਦੀ ਆ।
ਕਹਿ ਰੇਡੂਆ ਲੈਤਾ ਓਏ ਘੰਟਾ।
ਮੈਂ ਸਾਹ ਬਣਵਾਈ ਜਾਂਦਾ। ਆਹੀ ਨਹੀਂ ਚੱਲਦਾ ਹੁੰਦਾ ਬਈ ਅੰਦਰ ਦੇ। ਹੈਲੋ, ਉਹ ਜਾਂਦੇ ਨਾ, ਉਹ ਦੋ ਟਰੈਕਟਰ ਫੈਂਸ ਤੇ ਬੰਦ ਹੋਣਗੇ ਨਾ, ਇੱਕ ਉਹ ਟਰੈਕਟਰ ਨਹੀਂ ਲੱਭਦਾ।
ਮੈਂ ਇਹਨੂੰ ਕਹਿੰਦਾ ਕਿ ਯਾਰ ਗੇੜਾ ਲਾ ਲਾ, ਮੈਂ ਹੀ ਕਿਹਾ ਇਹਨਾਂ ਨੂੰ
ਓਏ ਬੰਦ ਕਰ ਦੇ ਤੂੰ, ਬੰਦ ਕਰ ਦੇ ਜਿਹੜਾ ਹੁਣ।
ਬਾਈ ਤੇ।
ਉਧਰ ਭਾਈ ਸਾਹਮਣੇ ਜਿਹੜੇ ਪਹਿਲੇ ਟਰੈਕਟਰ ਜਿਹੜੇ ਟਰਾਲੀ ਦੇ ਉੱਤੇ ਮੁਕਾਬਲੇ ਦੇ ਵਿੱਚ ਜਾ ਜਿਹੜੇ ਨੇ ਹੈ ਬਾਕੀ ਟਰਾਲੀ ਉੱਤੇ ਪਾ ਕੇ ਟਰਾਲੀ ਜਾ ਰਹੀ ਹੈ, ਪਰ ਟ੍ਰਾਇਲ ਜਿਹੜਾ ਲਿੱਤਾ ਜਾ ਰਿਹਾ ਹੈ, ਇੱਕੋ ਟਰੈਕਟਰ ਨੂੰ ਜਿਹੜਾ ਟ੍ਰਾਇਲ ਦਿੱਤਾ ਜਾਂਦਾ, ਹੋਰ ਕੋਈ ਟਰੈਕਟਰ ਜਿਹੜਾ ਟ੍ਰਾਇਲ। ਹਾਂ ਬਾਈ, ਹਾਂ ਬਾਈ ਯਾਰ, ਜਿੰਨੇ ਵੀਰਾਂ ਦੀ ਡਿਊਟੀ ਨਹੀਂ ਬਾਈ ਯਾਰ, ਆਪਾਂ ਬਾਹਰ ਆ ਜਾਈਏ। ਬੇਨਤੀ ਕਰਦੇ ਹਾਂ ਵੀ ਜਿੰਨੇ ਵੀਰਾਂ ਦੀ ਗਰਾਊਂਡ ਦੇ ਵਿੱਚ ਡਿਊਟੀ ਨਹੀਂ ਹੈ, ਉਹ ਵੀਰ ਬਾਈ ਗਰਾਊਂਡ ਦੇ ਬਾਹਰ ਆ ਜਾਣ, ਕਿਰਪਾ ਕਰਕੇ ਬੇਨਤੀ ਹੈ। Hello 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 hello. ਬਾਈ ਮੈਂ ਬੇਨਤੀ ਕਰਦਾ ਬਾਈ, ਜਿਹੜੇ ਵੀਰਾਂ ਦੀ ਗਰਾਊਂਡ ਦੇ ਵਿੱਚ ਡਿਊਟੀ ਨਹੀਂ, ਪ੍ਰੋਗਰਾਮ ਕਮੇਟੀ ਵੀਰਾਂ ਤੋਂ ਬਗੈਰ ਜਿਹੜਾ ਗਰਾਊਂਡ ਤੋਂ ਬਾਹਰ ਆ ਜਾਣ, ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ। ਬਾਈ ਸਾਰੇ ਬਾਈਆਂ ਨੂੰ ਬੇਨਤੀ ਹੈ ਬਾਈ, ਜਿੰਨਾ ਵੀਰਾਂ ਦੀ ਗਰਾਊਂਡ ਦੇ ਵਿੱਚ ਡਿਊਟੀ ਨਹੀਂ, ਉਹ ਬਾਈ ਗਰਾਊਂਡ ਤੋਂ ਬਾਹਰ ਆ ਜਾਣ, ਗਰਾਊਂਡ ਜਿਹੜਾ ਕਲੀਅਰ ਕਰ ਦੇਣ, ਕਿਰਪਾ ਕਰਕੇ ਬੇਨਤੀ ਹੈ।
ਬਾਈ ਗਰਾਊਂਡ ਜਿਹੜਾ ਕਲੀਅਰ ਕਰ ਦਈਏ ਬਾਈ ਆਪਾਂ, ਬਹੁਤ ਵਾਰੀ ਬੋਲ ਦਿੱਤਾ। ਸਾਰੇ ਵੀਰਾਂ ਨੂੰ ਬੇਨਤੀ ਹੈ ਬਾਈ, ਇਹ ਗਰਾਊਂਡ ਜਿਹੜਾ ਕਲੀਅਰ ਕਰ ਦਈਏ ਆਪਾਂ, ਕਿਉਂਕਿ ਯਾਰ ਝੋਲਾ ਜਿਹਾ ਪੈ ਜਾਂਦਾ, ਨਹੀਂ ਲੱਗਦਾ।
ਰੋਕਣਾ ਚਾਹੀਦਾ ਨਾ, ਬਾਹਰ ਕਹੋ ਨਾ ਉਹਨਾਂ ਨੂੰ।
ਖੜ ਗਿਆ ਵਿਚਾਰਾ ਥੱਕ ਹਾਰ ਕੇ।
ਬਾਈ ਸਾਰੇ ਟਰੈਕਟਰਾਂ ਵਾਲੇ ਵੀਰਾਂ ਨੂੰ ਬੇਨਤੀ ਕਰਦੇ ਆ, ਮੈਂ ਤਾਂ ਬਾਈ ਯਾਰ ਬਾਹਲੀ ਵਾਰੀ ਬੋਲਤਾ, ਪਤਾ ਨਹੀਂ ਗੱਲ ਕਿਉਂ ਨਹੀਂ ਮੰਨਦੇ। ਬਾਈ ਗਰਾਊਂਡ ਜਿਹੜਾ ਕਲੀਅਰ ਕਰ ਦਈਏ ਆਪਾਂ, ਸਾਰੇ ਵੀਰਾਂ ਨੂੰ ਬੇਨਤੀ ਹੈ, ਗਰਾਊਂਡ ਜਿਹੜਾ ਕਲੀਅਰ ਕਰ ਦਈਏ ਆਪਾਂ। ਬਾਈ ਉਧਰ ਜਿੰਨੇ ਵੀ ਟਰੈਕਟਰ ਵਾਲੇ ਵੀਰਾਂ ਨੇ ਆਪਣੀ ਐਂਟਰੀ ਕਰਾਈ ਹੈ, ਬਾਈ ਇਹ ਟਾਈਆਂ ਜਿਹੜੀਆਂ ਪਾਈਆਂ ਜਾ ਰਹੀਆਂ। ਸਾਰੇ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੇ ਵੀਰਾਂ ਨੇ ਆਪਣੇ ਟਰੈਕਟਰਾਂ ਦੀ ਐਂਟਰੀ ਕਰਾਈ ਹੈ, ਉਹ ਜਿਹੜੇ ਇੱਕ ਵਾਰੀ ਆ ਕੇ ਟਰਾਲੀ ਕੋਲ ਆ ਕੇ ਸੰਪਰਕ ਕਰ ਲੈਣ, ਟਾਈਆਂ ਜਿਹੜੇ ਆ ਕੇ ਵੇਖ ਸਕਦੇ ਆ। ਬਾਈ ਮੈਂ ਦੋ ਤਿੰਨ ਵਾਰੀ ਬੋਲ ਦਿੱਤਾ, ਬਾਅਦ ਵਿੱਚ ਨਾ ਕਹਿਣਾ ਵੀ ਸਾਨੂੰ ਦੱਸਿਆ ਨਹੀਂ। ਟਾਈਆਂ ਜਿਹੜੇ ਸਾਡੇ ਪ੍ਰਬੰਧਕ ਜਿਹੜੇ ਡਰਾ ਕੱਢਣ ਜਾ।
ਪੰਜਵੇਂ ਨੰਬਰ ਤੇ ਜਿਹੜਾ ਟਰੈਕਟਰ ਆਇਆ ਬਈ ਦੱਸਿਓ ਆਪ ਸਹੀ ਗੌਰ ਕਰੋ, ਇਹ ਟਰੈਕਟਰ ਦਾ ਨਾਮ ਹੋਵੇਗਾ ਜੀਤਾ ਬੈਮਣ ਜੌਂਡੀਅਰ, ਪੰਜਵਾਂ ਟਰੈਕਟਰ ਹੋਵੇਗਾ ਜੀਤਾ ਬੈਮਣ ਜੌਂਡੀਅਰ। ਹਾਂ, ਜਿੱਦਾਂ ਵੀ ਪ੍ਰਬੰਧਕਾਂ ਨੇ ਜਿੱਦਾਂ ਵੀ ਸ਼ਡਿਊਲ ਬਣਿਆ, ਜਿੱਦਾਂ ਵੀ ਟਰੈਕਟਰਾਂ ਦੀਆਂ ਪਰਚੀਆਂ ਨਿਕਲੇ, ਜੀਤਾ ਬੈਮਣ ਜੌਂਡੀਅਰ ਔਰ ਛੇਵਾਂ ਟਰੈਕਟਰ ਧੂੜਕੜੀ ਸਮੈਕ ਦਾ ਛੱਤੀ ਤੀਹ ਇੱਕ।
ਆ ਗਿਆ ਕਰ ਕੀਤਾ ਹੜਦਾ ਕਰ।
ਬਾਈ ਪਰਚੀਆਂ ਪਾ ਰਹੇ ਹੈ ਬਾਈ, ਬਹੁਤ ਵਾਰੀ ਬੋਲ ਦਿੱਤਾ ਯਾਰ, ਆਪਾਂ ਪੰਜਾਬੀ ਆ, ਪੰਜਾਬੀ ਦਾ ਹੋਣਾ ਜ਼ਰੂਰੀ ਹੈ। ਹਾਂ, ਬਹੁਤ ਵਾਰੀ ਬੋਲ ਦਿੱਤਾ ਭਾਈ ਯਾਰ, ਟਾਈਆਂ ਪਾ ਰਹੇ, ਡਰਾ ਕੱਢ ਰਹੇ ਆ, ਬਾਅਦ ਦੇ ਵਿੱਚ ਨਾ ਕਹਿਣਾ ਵੀ ਸਾਨੂੰ ਦੱਸਿਆ ਨਹੀਂ, ਬਹੁਤ ਵਾਰੀ ਬੋਲ ਦਿੱਤਾ। ਬਾਈ ਜ਼ੋਰ ਨਹੀਂ ਲਾਈ ਯਾਰ। ਹਾਂ, ਭਰਾ ਜਿਹੜੇ ਯਾਰ ਤੁਹਾਡੇ ਬਾਈ। ਬਾਈ ਇੱਧਰ ਸਾਡੇ ਪ੍ਰਬੰਧਕ ਜਿਹੜੇ ਡਰਾ ਕੱਢ ਜਾਂ ਕੱਢਣ ਜਾ ਰਹੇ ਆ, ਟਾਈਆਂ ਪਾਉਣ ਜਾ ਰਹੇ ਆ। ਬਾਈ ਜੇ ਕਿਸੇ ਬਾਈ ਨੂੰ ਕੋਈ ਡਾਊਟ ਬੜਾ ਸਕਦਾ ਆ ਕੇ ਜਿਹੜਾ ਦੇਖ ਸਕਦਾ ਹੈ। ਸਾਡੇ ਪ੍ਰਬੰਧਕ ਜਿਹੜੇ ਟਾਈਆਂ ਡਰਾ ਕੱਢਣ ਜਾ ਰਹੇ ਆ। ਬਾਈ ਉੱਧਰ ਰਾਉਂਡ ਜਿਹੜਾ ਸ਼ੁਰੂ ਹੋਣਾ, ਰਾਉਂਡ ਦੀਆਂ ਟਾਈਆਂ ਪਾਉਣ ਜਾ ਰਹੇ ਆ। ਜੇ ਬਾਈ ਕਿਸੇ ਟਰੈਕਟਰ ਵਾਲੇ ਬਾਈ ਨੂੰ ਬਿਨਾਂ ਸਿੱਖਦਾ ਬਾਈ ਆ ਕੇ ਦੇਖ ਸਕਦਾ। ਬਾਅਦ ਦੇ ਵਿੱਚ ਨਾ ਕਹਿਣਾ ਵੀ ਸਾਨੂੰ ਦੱਸਿਆ ਨਹੀਂ, ਸਾਨੂੰ ਜਿਹੜੀ ਆਵਾਜ਼ ਨਹੀਂ ਮਾਰੀ। ਬਾਈ ਬਹੁਤ ਬਾਈ ਟਾਈਆਂ ਪਾਉਣ ਜਾ ਰਹੇ ਆ, ਹੋਰ ਪਾ ਦੋ ਭਾਈ ਯਾਰ, ਹੁਣ ਇੰਨਾ ਟਾਈਮ ਥੋੜਾ ਹੁੰਦਾ ਵਾ। ਬਹੁਤ ਵਾਰੀ ਬੋਲ ਦਿੱਤਾ। ਹੁਣ ਜਿਹੜਾ ਇੱਕ ਅੱਧਾ ਟਰੈਕਟਰ ਵਾਲਾ ਆਇਆ ਭਾਈ, ਉਹਨੂੰ ਕਹਦੇ ਭਾਈ ਤੂੰ ਪਰਚੀਆਂ ਚੱਕ ਲਾ। ਆਏ ਤਾਂ ਹੁਣ ਪਤਾ ਕੀ ਗੱਲ ਹੈ, ਟਰੈਕਟਰ ਦੇ ਖੜਕੇ ਚ ਸੁਣਦੇ ਨਹੀਂ ਕਿਸੇ ਨੂੰ।
ਬਾਈ ਯਾਰ ਤੁਸੀਂ ਖੜੇ ਹੋ ਟਰੈਕਟਰ ਵਾਲੇ, ਆਹ ਤੁਸੀਂ ਚੱਕ ਦਿਓ ਬਾਈ ਯਾਰ। ਆਹ ਤੁਸੀਂ ਕਹਿ ਦਿਓ ਵੀ ਆਹ ਬੰਦੇ ਖੜੇ ਸੀਗੇ, ਇਹਨਾਂ ਸਾਹਮਣੇ ਟਰੈਕਟਰ ਚੱਕਿਆ। ਬਾਈ ਸਾਡੇ ਪ੍ਰਬੰਧਕ ਟਾਈਆਂ ਪਾ ਰਹੇ ਆ, ਇੱਕ ਬੱਚੇ ਤੋਂ ਪਰਚੀ ਚੁਕਾਈ ਜਾਣੀ ਹੈ। ਬਾਈ ਆਹ ਪਰਚੀ ਆਹ ਇੱਕ ਬੱਚਾ ਚੱਕੂਗਾ, ਅਸੀਂ ਆਪ ਨਹੀਂ ਪਰਚੀ ਚੱਕਾਂਗੇ।